ਨੂੰ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮੁੱਦੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ ਸਭ ਤੋਂ ਪਹਿਲਾਂ ਟੈਰਿਫਸ ਉੱਤੇ ਗੱਲਬਾਤ ਕਰਨੀ ਹੈ। ਅਮਰੀਕਾ ਨੇ ਜਿਹੜੇ ਟੈਰਿਫ ਲਾਏ, ਉਹਨਾਂ ਦਾ ਰੌਲਾ ਰੱਪਾ ਬਹੁਤ ਪੈ ਰਿਹਾ, ਉਹ ਹੁਣ ਪੌਜ਼ ਕਰ ਦਿੱਤੇ ਗਏ ਆ। ਦੂਜੀ ਗੱਲਬਾਤ, ਬਰਨਬੀ ਵਾਸੀ ਇੱਕ ਨਵੀਂ ਤਰ੍ਹਾਂ ਦਾ ਸਕੈਮ ਕਰ ਰਿਹਾ ਸੀ, ਉਹ ਸਕੈਮ ਬਾਰੇ ਗੱਲਬਾਤ ਕਰਾਂਗੇ। ਤੀਜੀ ਗੱਲਬਾਤ, ਕੈਨੇਡਾ ਵਾਸੀਆਂ ਨੂੰ ਇੱਕ ਕਿਹਾ ਜਾ ਰਿਹਾ ਕਿ ਸਿਹਤ ਸੰਬੰਧੀ ਬਹੁਤ ਗਲਤ ਜਾਣਕਾਰੀ ਮਿਲ ਰਹੀ ਹੈ, ਤੇ ਇੱਕ ਅਮਰੀਕਾ ਕੈਨੇਡਾ ਬਾਰਡਰ ਕ੍ਰਾਸਿੰਗ ਦਾ ਮਾਮਲਾ ਆ, ਤੇ ਇੱਕ ਹੁਣ ਇਲੈਕਟ੍ਰਿਕ ਕਾਰਾਂ ਦੇ ਉੱਤੇ ਰਿਬੇਟ ਜਿੱਦਾਂ ਖਤਮ ਹੋ ਗਿਆ ਜਾਂ ਹੋ ਰਿਹਾ ਹੌਲੀ ਹੌਲੀ, ਇਹਦਾ ਇਲੈਕਟ੍ਰਿਕ ਕਾਰਾਂ ਖਰੀਦਣ ਵਾਲਿਆਂ ਦੇ ਉੱਤੇ ਕੀ ਅਸਰ ਪਊਗਾ। ਸਭ ਤੋਂ ਪਹਿਲੀ ਗੱਲਬਾਤ ਟ੍ਰੇਡ ਵਾਰ ਬਾਰੇ। ਟ੍ਰੇਡ ਵਾਰ ਦੋਸਤੋ ਬਹੁਤ ਆਹ ਵੀਕਐਂਡ ਤੋਂ ਹੀ ਚਰਚਾ ਦੇ ਵਿੱਚ ਸੀਗੀ, ਜਦੋਂ ਦਾ ਅਨਾਉਂਸ ਪਹਿਲਾਂ ਹੀ ਡੋਨਲਡ ਟਰੰਪ ਨੇ ਕਰ ਦਿੱਤਾ ਸੀ, ਪਰ ਹੁਣ ਕਿਉਂਕਿ ਸਮਾਂ ਨੇੜੇ ਆ ਗਿਆ ਸੀ ਇਹ ਟੈਰਿਫ ਲੱਗਣ ਦਾ। ਟੈਰਿਫ ਮਤਲਬ ਟੈਕਸ। ਅਮਰੀਕਾ ਨੇ ਕੈਨੇਡਾ ਤੋਂ ਜਾਂਦੀਆਂ ਚੀਜ਼ਾਂ ਦੇ ਉੱਤੇ ਟੈਕਸ ਲਾ ਦੇਣਾ ਸੀ, ਜਿਹਦੇ ਨਾਲ ਚੀਜ਼ਾਂ ਮਹਿੰਗੀਆਂ ਹੋ ਜਾਣੀਆਂ ਸੀ, ਕੈਨੇਡਾ ਤੋਂ ਉਹ ਸਾਰਾ ਕੁਝ ਅਫੋਰਡ ਨਹੀਂ ਸੀ ਹੋਣਾ। ਹੁਣ ਅੱਜ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਹੁਣਾਂ ਦੀ ਸਵੇਰੇ ਤਿੰਨ ਫਰਵਰੀ ਨੂੰ ਡੋਨਲਡ ਟਰੰਪ ਦੇ ਨਾਲ ਗੱਲਬਾਤ ਹੋਈ। ਉਹਦੇ ਤੋਂ ਬਾਅਦ ਹੁਣ ਜਿਹੜੀ ਬਾਅਦ ਦੁਪਹਿਰ ਗੱਲਬਾਤ ਹੋਈ ਆ, ਬਾਅਦ ਦੁਪਹਿਰ ਵਾਲੀ ਗੱਲ ਤੋਂ ਬਾਅਦ ਹੁਣ ਇਹ ਗੱਲ ਪਤਾ ਲੱਗੀ ਆ ਕਿ ਉਹਨਾਂ ਨੇ ਕਿਹਾ ਮੈਂ ਟੈਰਿਫ ਰੋਕ ਰਿਹਾ ਸਾਰੇ ਦੇ ਸਾਰੇ, ਔਰ ਇੱਕ ਤੀਹ ਦਿਨ ਦੇ ਲਈ, ਇੱਕ ਮਹੀਨੇ ਦੇ ਲਈ, ਤੀਹ ਦਿਨ ਦੇ ਲਈ ਇਹ ਟੈਰਿਫ ਰੁਕ ਜਾਣਗੇ। ਇਹਦਾ ਅਰਥ ਕੀ ਹੋਇਆ ਕਿ ਉਹ ਤੋਂ ਬਾਅਦ ਫਿਰ ਫੈਸਲਾ ਕਰਨਗੇ ਇਹ ਕੀ ਕਰਨਾ ਹੈ ਕੀ ਨਹੀਂ ਕਰਨਾ, ਪਰ ਤੀਹ ਦਿਨ ਦਿਨ ਦੇ ਲਈ ਹਜੇ ਇਹਨਾਂ ਨੇ ਉਹ ਟੈਰਿਫ ਜਿਹੜੇ ਆ ਉਹ ਪੌਜ਼ ਕਰ ਦਿੱਤੇ ਆ। ਇਹਦੇ ਬਦਲੇ ਜਸਟਿਨ ਟਰੂਡੋ ਜਿਹੜੇ ਉਹਨਾਂ ਨੇ ਇਹ ਕਮਿਟ ਕੀਤਾ ਕਿ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਦੀ ਜਿਹੜੀ ਬਾਰਡਰ ਸਿਕਿਉਰਿਟੀ ਦੇ ਉੱਤੇ ਲਾਵਾਂਗੇ ਅਸੀਂ। ਹਾਲਾਂਕਿ ਪਹਿਲਾਂ ਹੀ ਕਮਿਟ ਕੀਤਾ ਇਹਨਾਂ ਨੇ, ਹੁਣ ਉਹਨੂੰ ਜਾ ਕੇ ਦੁਹਰਾਇਆ ਤੇ ਇੰਪਲੀਮੈਂਟ ਕਰਨ ਬਾਰੇ ਉਹਨਾਂ ਨੂੰ ਭਰੋਸਾ ਦਵਾਇਆ ਕਿ ਜਿਹੜਾ, ਕਿਉਂਕਿ ਮੇਨ ਮੁੱਦਾ ਕੀ ਆ ਅਸਲ ਦੇ ਵਿੱਚ ਕੈਨੇਡਾ ਦੇ ਨਾਲ ਅਮਰੀਕਾ ਦਾ ਰੌਲਾ ਕੀ ਆ? ਰੌਲਾ ਇਹ ਆ, ਉਹ ਕਹਿੰਦੇ ਤੁਹਾਡੇ ਵੱਲੋਂ ਫੈਂਟਾਨਿਲ ਆਉਂਦੀ ਆ। ਫੈਂਟਾਨਿਲ ਕੀ ਆ? ਇੱਕ ਜ਼ਹਿਰ ਆ, ਕੈਮੀਕਲ ਆ, ਜਿਹੜਾ ਨਸ਼ੇ ਦੇ ਵਿੱਚ ਕਿਸੇ ਵੀ ਡਰੱਗ ਦੇ ਵਿੱਚ ਪਾ ਕੇ ਉਹ ਡਰੱਗ ਨੂੰ ਹੋਰ ਜ਼ਿਆਦਾ ਕਹਿ ਲਓ ਕਿ ਨਸ਼ੀਲਾ ਕਰ ਦਿੰਦਾ, ਤੇ ਉਹ ਹੁੰਦਾ ਬਹੁਤ ਥੋੜ੍ਹੀ ਮਾਤਰਾ ਦੇ ਵਿੱਚ ਆ। ਪਿੱਛੇ ਜਿਹੇ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਡਰੱਗ ਬਣਾਉਣ ਵਾਲੀ, ਫੈਂਟਾਨਿਲ ਬਣਾਉਣ ਵਾਲੀ ਲੈਬ ਫੜੀ ਸੀ, ਜਿੱਥੇ ਪਚਾਨਵੇਂ ਮਿਲੀਅਨ ਡਾਲਰ ਪਚਾਨਵੇਂ ਮਿਲੀਅਨ ਡਾਲਰ ਜਿਹੜੀਆਂ, ਮਾਫੀ ਚਾਹੁੰਦੇ ਆ, ਉਹ ਡੋਜ਼ਸ ਉਹਦੀਆਂ ਸੀਗੀਆਂ ਫੈਂਟਾਨਿਲ ਦੀਆਂ ਬਣ ਸਕਦੀਆਂ ਸੀ ਫਾ ਫਾਕਲੈਂਡ ਦੇ ਵਿੱਚ, ਇੱਥੇ ਕਲੋਨੇ ਦੇ ਨੇੜੇ। ਹੁਣ ਉਹ ਸਾਰਾ ਮੁੱਦਾ ਵੀ ਫੈਂਟਾਨਿਲ ਹਾਜਾਂ ਹਾਲਾਂਕਿ ਅਮਰੀਕਾ ਦੇ ਕੋਲ ਇੰਨੀ ਜਾ ਨਹੀਂ ਰਹੀ ਕੈਨੇਡਾ ਤੋਂ। ਜੇ ਇੱਕੀ ਹਜ਼ਾਰ ਪਾਉਂਡ ਫੈਂਟਾਨਿਲ ਅਮਰੀਕਾ ਦੇ ਬਾਰਡਰ ਤੇ ਫੜੀ ਜਾਂਦੀ ਆ, ਤਾਂ ਉਹਦੇ ਵਿੱਚੋਂ ਸਿਰਫ ਤਰਤਾਲੀ ਕਿਲੋ ਵੀਹ ਸੌ ਚੌਵੀ ਦੇ ਵਿੱਚ ਕੈਨੇਡਾ ਤੋਂ ਫੜੀ ਗਈ ਆ, ਕੈਨੇਡਾ ਤੋਂ ਜਾਂਦੀ। ਇਹਦਾ ਮਤਲਬ ਇਹ ਆ ਕਿ ਇਸ਼ੂ ਕਿਤੇ ਹੋਰ ਪਿਆ। ਪੁਆਇੰਟ ਟੂ ਪਰਸੈਂਟ ਜਾਣੀ ਅੱਧੇ ਪਰਸੈਂਟ ਤੋਂ ਵੀ ਘੱਟ ਜਿਹੜੀ ਫੈਂਟਾਨਿਲ ਆ ਉਹ ਕੈਨੇਡਾ ਤੋਂ ਫੜੀ ਜਾਂਦੀ ਆ, ਪਰ ਰਾਸ਼ਟਰਪਤੀ ਟਰੰਪ ਦਾ ਇਹ ਕਹਿਣਾ ਕਿ ਇੱਧਰੋਂ ਆ ਰਹੀ ਆ। ਹੁਣ ਜੇ ਉਹ ਕਹਿ ਰਹੇ ਆ ਰਹੀ ਆ ਤੇ ਇਹਦਾ ਮਤਲਬ ਆ ਰਹੀ ਆ, ਉਹਨਾਂ ਕੋਲੇ ਕੋਈ ਸੋਰਸ ਨਹੀਂ, ਤੇ ਉਹ ਚਾਹੁੰਦੇ ਆ ਬਾਰਡਰ ਤੇ ਸਖਤੀ ਕੀਤੀ ਜਾਵੇ, ਤੇ ਸਖਤੀ ਇਹਨਾਂ ਨੇ ਕਰਨੀ ਮੰਨ ਲਈ ਆ। ਹੁਣ ਦੂਜੇ ਇਹਨਾਂ ਨੇ ਪਹਿਲੇ ਹੈਲੀਕਾਪਟਰ ਲਾਏ ਸੀ, ਹੋਰ ਹੈਲੀਕਾਪਟਰ ਦਸ ਹਜ਼ਾਰ ਜਿਹੜਾ ਇਹਨਾਂ ਦਾ ਬਾਰਡਰ ਦੇ ਉੱਤੇ ਹੋਰ ਜਿਹੜੇ ਲੋਕ ਆ ਉਹਨਾਂ ਨੂੰ ਲਾਇਆ ਜਾਊਗਾ, ਜਿਹੜੇ ਸਿਕਿਉਰਿਟੀ ਦੇ ਲਈ ਬਾਰਡਰ ਦੇ ਉੱਤੇ ਨਿਗਾਹ ਰੱਖਣ ਦੇ ਲਈ। ਸੋ ਇੱਕ ਤਰੀਕੇ ਦੇ ਨਾਲ ਜੋ ਕੁਛ ਇਹ ਚਾਹੁੰਦੇ ਸੀ, ਰਾਸ਼ਟਰਪਤੀ ਟਰੰਪ ਜੋ ਕੁਛ ਇਹ ਚਾਹੁੰਦੇ ਸੀ ਕਿ ਇਹ ਕੀਤਾ ਜਾਵੇ, ਉਹ ਇਹਨਾਂ ਨੇ ਇੱਕ ਤਰੀਕੇ ਦੇ ਨਾਲ ਕਰਨ ਦੇ ਵਿੱਚ ਕਾਮਯਾਬ ਹੋਏ ਆ। ਲੋਕਾਂ ਤੋਂ, ਕੈਨੇਡਾ ਤੋਂ ਉਹ ਗੱਲ ਮਨਵਾਉਣ ਦੇ ਵਿੱਚ ਕਾਮਯਾਬ ਹੋ ਗਏ ਆ। ਦਸ ਹਜ਼ਾਰ ਜਿਹੜਾ ਉੱਥੋਂ ਹੋਰ ਵਿਅਕਤੀ ਲਾਉਣਾ ਤੇ ਇਹਦੇ ਨਾਲ ਹੀ ਜਿਹੜਾ ਪਲੱਸ ਜਿਹੜਾ ਇਹਨਾਂ ਨੇ ਕਿਹਾ ਕਿ ਜਿਹੜੇ ਇੱਕ ਪੁਆਇੰਟ ਤਿੰਨ ਬਿਲੀਅਨ ਡਾਲਰ ਇਹਦੇ ਉੱਤੇ ਹੋਰ ਸਪੈਂਡ ਕਰਨਾ। ਸੋ ਇਹ ਆਪਣੇ ਆਪ ਦੇ ਵਿੱਚ ਜਿਹੜੀ ਇੱਕ ਵੱਡੀ ਗੱਲ ਆ ਤੇ ਇਹਦਾ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਜ਼ਿਆਦਾ ਫਾਇਦਾ ਹੋਊਗਾ ਦੋਵਾਂ ਥਾਵਾਂ ਨੂੰ। ਸੋ ਇੱਕ ਵੱਡਾ ਜਿਹੜਾ ਇਹਦੇ ਵਿੱਚ ਰੌਲਾ ਸੀਗਾ, ਜਿਹੜਾ ਵੱਡਾ ਇਹਨਾਂ ਦਾ ਇਤਰਾਜ਼ ਸੀਗਾ ਕਿ ਇਹ ਕੈਨੇਡਾ ਕੁਛ ਕਰ ਨਹੀਂ ਰਿਹਾ ਇਹਦੇ ਉੱਤੇ, ਜਾਂ ਇੱਦਾਂ ਕਹਿ ਲਓ ਡੋਨਲਡ ਟਰੰਪ ਦੀ ਜਿਹੜੀ ਸਟ੍ਰੈਟਜੀ ਸੀ ਜਾਂ ਜਿਹੜੀ ਪਾਲਿਸੀ ਉਹ ਇਹ ਆ ਕਿ ਮੈਂ ਇਹਨਾਂ ਕੋਲੋਂ ਬਾਰਡਰ ਦੀ ਉੱਤੇ ਰੱਖਿਆ ਕਰਵਾਉਣੀ ਆ, ਤੇ ਉਹਦੇ ਵਿੱਚ ਉਹ ਕਾਮਯਾਬ ਹੋ ਗਿਆ। ਇਹ ਤੋਂ ਪਹਿਲਾਂ ਇਸ ਗੱਲ ਦੇ ਨਾਲ ਜੁੜਦੀ ਮੈਕਸੀਕੋ ਦੀ ਗੱਲ ਵੀ ਹੈ। ਸਵੇਰੇ ਮੈਕਸੀਕੋ, ਕੱਲ੍ਹ ਮੈਕਸੀਕੋ ਦੇ ਨਾਲ ਵੀ ਜਿਹੜੀ ਗੱਲਬਾਤ ਹੋਈ ਆ, ਉਹਦੇ ਤੋਂ ਬਾਅਦ ਵੀ ਇਹਨਾਂ ਨੇ ਤੀਹ ਦਿਨ ਦੇ ਲਈ ਉਹਨਾਂ ਨੂੰ ਵੀ ਟੈਰਿਫ ਜਿਹੜੇ ਆ ਪੌਜ਼ ਕਰ ਦਿੱਤੇ। ਸੋ ਤਿੰਨ ਦੇਸ਼ਾਂ ਨੂੰ ਇਹਨਾਂ ਨੇ ਕਿਹਾ ਸੀ, ਕੈਨੇਡਾ, ਅਮਰੀਕਾ ਤੇ ਚਾਈਨਾ। ਸੋ ਉਹਨਾਂ ਦੇ ਵਿੱਚੋਂ ਕੈਨੇਡਾ, ਮੈਕਸੀਕੋ ਤੇ ਜਿਹੜਾ ਚਾਈਨਾ। ਸੋ ਅਮਰੀਕਾ ਨੇ ਉਹਦੇ ਵਿੱਚ ਕੈਨੇਡਾ ਦੇ ਉੱਤੇ ਤੇ ਮੈਕਸੀਕੋ ਦੇ ਉੱਤੇ ਤੀਹ ਤੀਹ ਦਿਨ ਦੇ ਲਈ ਪੌਜ਼ ਕਰ ਦਿੱਤਾ ਆ। ਮੈਕਸੀਕੋ ਵੀ ਜਿਹੜੀ ਉਹਨਾਂ ਦੇ ਪ੍ਰਧਾਨ ਰਾਸ਼ਟਰਪਤੀ ਨੇ ਉਹ ਵੀ ਮੰਨੇ ਨੇ ਕਿ ਅਸੀਂ ਇਹਦੇ ਵਿੱਚ ਦਸ ਹਜ਼ਾਰ ਬੰਦਾ ਜਿਹੜਾ ਆਪਣਾ ਸਿਕਿਉਰਿਟੀ ਵਾਲੇ ਪਰਸਨਲ ਨੇ ਉੱਥੇ ਲਾਵਾਂਗੇ ਬਾਰਡਰ ਦੇ ਉੱਤੇ, ਤਾਂ ਕਿ ਇਲੀਗਲ ਇਮੀਗ੍ਰੇਸ਼ਨ ਜਿਹੜੀ ਆ ਉਹਨੂੰ ਰੋਕਿਆ ਜਾ ਸਕੇ। ਸੋ ਇਹ ਬੜਾ ਵੱਡਾ ਰੌਲਾ ਪਿਆ ਕਾ ਜਿਹੜਾ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਕੈਨੇਡਾ ਦੇ ਵਿੱਚ, ਹੋਰ ਕੋਈ ਖਬਰ ਹੀ ਨਹੀਂ ਇਹਦੇ ਤੋਂ ਬਿਨਾਂ। ਖਬਰ ਇਸ ਕਰਕੇ ਨਹੀਂ ਕਿ ਇਹਦਾ ਅਸਰ ਬਹੁਤ ਵੱਡਾ ਆ। ਹਾਲਾਂਕਿ ਆਰਥਿਕ ਮਾਹਰ ਕੁਛ ਇਹ ਕਹਿੰਦੇ ਸੀ ਕਿ ਇਹ ਦੋਹਾਂ, ਕਿਉਂਕਿ ਜਦੋਂ ਉਹਨਾਂ ਨੇ ਕਿਹਾ ਕਿ ਅਸੀਂ ਤੁਹਾਡੇ ਦੇ ਉੱਤੇ ਟੈਰਿਫ ਲਾ ਦਾਂਗੇ ਅਮਰੀਕਾ ਨੇ, ਕੈਨੇਡਾ ਨੇ ਬਰਾਬਰ ਐਲਾਨ ਕਰ ਦਿੱਤੇ, ਕਿਆ ਚੀਜ਼ਾਂ ਜੀ ਜਿਹੜੀਆਂ ਇੱਥੇ ਇੱਥੋਂ ਆਉਂਦੀਆਂ ਸੀ ਤੁਹਾਡੇ ਸਾਰਿਆਂ ਚੀਜ਼ਾਂ ਦੇ ਉੱਤੇ ਟੈਰਿਫ ਲਾ ਦਾਂਗੇ। ਇਕੋਨਮੀ ਦਾ ਫਰਕ ਬਹੁਤ ਆ, ਇਹਦੇ 'ਚ ਕੋਈ ਦੋ ਰਾਵਾਂ ਨਹੀਂ। ਕੈਨੇਡਾ ਦੀ ਜਿਹੜੀ ਕੈਨੇਡਾ ਦੀ ਇਕੋਨਮੀ ਆ ਉਹ ਤਿੰਨ ਕੁ ਟ੍ਰਿਲੀਅਨ ਦੇ ਨੇੜੇ ਤੇੜੇ ਆ, ਅਮਰੀਕਾ ਦੀ ਇਕੋਨਮੀ ਤੀਹ ਟ੍ਰਿਲੀਅਨ ਦੇ ਨੇੜੇ ਆ। ਅਮਰੀਕਾ ਦੇ ਕੋਲ ਦਸ ਗੁਣਾ ਜ਼ਿਆਦਾ ਪਾਪੂਲੇਸ਼ਨ ਆ ਇੱਥੋਂ ਨਾਲੋਂ, ਕੈਨੇਡਾ ਨਾਲੋਂ। ਹੁਣ ਇਹਨਾਂ ਸਾਰੀਆਂ ਗੱਲਾਂ ਨੂੰ ਜਦੋਂ ਮੁਕਾਬਲਾ ਕਰਕੇ ਦੇਖਦੇ ਹਾਂ ਤੇ ਅਸਰ ਕੈਨੇਡਾ ਤੇ ਜ਼ਿਆਦਾ ਪੈਣਾ ਸੀ। ਕੈਨੇਡਾ ਦੀ ਇਕੋਨਮੀ ਤਾਂ ਪੰਦਰਾਂ ਗੁਣਾ ਘੱਟ ਆ ਉਹਨਾਂ ਨਾਲੋਂ, ਇਹਨਾਂ ਨੇ ਤਾਂ ਵੈਸੇ ਹੀ ਮਤਲਬ ਘਾਟੇ 'ਚ ਚਲੇ ਜਾਣਾ ਸੀ, ਰਿਸੈਸ਼ਨ ਆ ਜਾਣਾ ਸੀ, ਇੱਥੇ ਆਰਥਿਕ ਮੰਦਹਾਲੀ ਆ ਜਾਣੀ ਸੀ। ਇਹਦੇ ਤੋਂ ਬਾਅਦ ਹੁਣ ਰੌਲਾ ਰੱਪਾ ਪੈ ਗਿਆ ਕਿ ਤੁਹਾਨੂੰ ਲੋਕਲ ਬਾਏ ਕਰਨਾ ਚਾਹੀਦਾ। ਜਦੋਂ ਇਹ ਸੀਗੇ ਉਹਦੇ ਤੋਂ ਬਾਅਦ ਇਹ ਮੁੱਦਾ ਚੱਲਿਆ ਕਿ ਸਾਨੂੰ ਲੋਕਲ ਚੀਜ਼ਾਂ, ਲੋਕਲ ਹੈ ਕਿਹੜੀਆਂ ਕਿਸੇ ਨੂੰ ਪਤਾ ਹੀ ਕੁਛ ਨਹੀਂ। ਕੋਈ ਕਹਿੰਦਾ ਪੈਪਸੀ ਤੇ ਕੋਕਾ ਕੋਲਾ ਨਾ ਖਰੀਦੋ, ਇਹ ਅਮਰੀਕਾ ਦਾ ਆ, ਤੁਸੀਂ ਇੱਥੋਂ ਕੈਨੇਡਾ ਡਰਾਈ ਖਰੀਦੋ ਜੀ, ਇਹ ਇੱਥੇ ਦਾ ਆ। ਇਹ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੋਸੀਬਲ ਨਹੀਂ ਹੋ ਸਕਦਾ। ਹੁਣ ਸ਼ਰਾਬ ਦੇ ਉੱਤੇ ਉਹਨਾਂ ਨੇ ਕਿਹਾ ਵੀ ਸ਼ਰਾਬ ਹਟਾ ਦਿਓ ਜਿਹੜੀ ਉੱਧਰੋਂ ਆਉਂਦੀ, ਫਲੋਰੀਡਾ ਤੋਂ ਜੂਸ ਆਉਂਦੇ ਆ, ਔਰੇਂਜਸ ਆਉਂਦੇ, ਹੋਰ ਸਾਰਾ ਕੁਛ ਆਉਂਦਾ, ਉਹ ਸਾਰੀਆਂ ਗੱਲਾਂ ਦੇ ਉੱਤੇ ਇਹਨਾਂ ਨੇ ਰੋਕ ਲਾ ਦਿੱਤੀ। ਸੋ ਇੱਕ ਤਰ੍ਹਾਂ ਦੀ ਟ੍ਰੇਡ ਵਾਰ ਚੱਲ ਪਈ ਦੋਵਾਂ ਦੇਸ਼ਾਂ ਦੇ ਵਿਚਕਾਰ।
ਟੈਰਿਫ ਲਾਉਣੇ, ਅਮਰੀਕਨਸ ਉਹਨਾਂ ਦੇ ਉੱਤੇ ਲਾਉਣ ਲੱਗ ਪਏ, ਉਹ ਉਹਨਾਂ ਦੇ ਉੱਤੇ ਲਾਉਣ ਲੱਗ ਪਏ। ਯੂ ਐਸ ਨੇ ਕਿਹਾ ਅਸੀਂ ਪੱਚੀ ਪਰਸੈਂਟ ਲਾਵਾਂਗੇ ਸਾਰੀਆਂ ਕੈਨੇਡੀਅਨ ਗੁੱਡਸ ਦੇ ਉੱਤੇ, ਤੇ ਇਹਨਾਂ ਨੇ ਕਿਹਾ ਕਿ ਦਸ ਪਰਸੈਂਟ ਲਾਵਾਂਗੇ ਕੈਨੇਡੀਅਨ ਐਨਰਜੀ ਦੇ ਉੱਤੇ। ਕੈਨੇਡਾ ਨੇ ਰਿਟੈਲੀਏਟ ਕਰਕੇ ਪੱਚੀ ਪਰਸੈਂਟ ਟੈਰਿਫ, ਯਾਨੀ ਕਿ ਤੀਹ ਬਿਲੀਅਨ ਡਾਲਰ ਅਮਰੀਕਾ ਦੇ ਉੱਤੇ ਲਾ ਦਿੱਤੇ ਵੀ ਮੰਗਲਵਾਰ ਤੋਂ ਅਸੀਂ ਵੀ ਇਹੀ ਸ਼ੁਰੂ ਕਰ ਰਹੇ ਹਾਂ। ਔਰ ਇਹਦੇ ਤੋਂ ਬਾਅਦ ਇਹ ਸੀਗਾ ਕਿ ਹੋਰ ਟੈਰਿਫ ਆ ਰਹੇ ਆ। ਟੈਰਿਫ ਜਿਹੜੇ ਇੱਕ ਸੌ ਇੱਕ ਸੌ ਪੱਚੀ ਬਿਲੀਅਨ ਬਿਲੀਅਨ ਡਾਲਰ ਦੇ ਜਿਹੜੇ ਅਮਰੀਕਨ ਗੁੱਡਸ ਦੇ ਉੱਤੇ ਉਹ ਦੱਸੇ ਜਾ ਰਹੇ, ਜਿਹੜੇ ਫੂਡ ਪ੍ਰੋਡਕਟ ਸੀ। ਟੈਰਿਫ ਦੇ ਨਾਲ ਜਿਹੜੀ ਪੋਲਟਰੀ ਆ ਸਾਰੀ ਦੀ ਸਾਰੀ, ਤੁਸੀਂ ਦੇਖੋ ਅਸਰ ਕਿੱਥੇ ਕਿੱਥੇ ਪੈਣਾ ਸੀ। Poultry, dairy, fruits, vegetable, spices, cooking oil, nuts, beans, pasta, soups, bottled water, ਆ ਸ਼ਰਾਬ ਜਿਹੜੀ ਅਲਕੋਹਲ, ਵਾਈਨ, ਚਾਹੇ ਬੀਅਰ, ਚਾਹੇ ਵਿਸਕੀ, ਚਾਹੇ ਹੋਰ ਕੁਛ, ਜਿਹੜੀਆਂ ਘਰ ਦੇ ਵਿੱਚ ਯੂਜ਼ ਕਰਨ ਵਾਲੀਆਂ ਚੀਜ਼ਾਂ ਸੀਗੀਆਂ ਕਿ ਜਿਹੜੀ ਲਾ ਲਓ ਸ਼ੈਂਪੂ, ਟੂਥਪੇਸਟ ਜਾਂ ਸਾਬਣ ਜਾਂ cosmetics, building material, plastic building material, ਇਹਦੇ ਉੱਤੇ ਅਸਰ ਪੈਣਾ ਸੀ। ਕਲੋਥਿੰਗ ਐਕਸੈਸਰੀਜ਼ ਜਿਹੜੇ ਨੇ ਜਾਂ ਜਿਹੜੀਆਂ ਜੈਕਟਸ ਨੇ, ਪੈਂਟਸ ਨੇ ਜਾਂ ਹੋਰ ਚੀਜ਼ਾਂ ਸੀਗੀਆਂ। ਸੋ ਇੱਕ ਤਰੀਕੇ ਦੇ ਨਾਲ ਇੱਕ ਬਹੁਤ ਵੱਡੀ ਰੇਂਜ ਸੀ ਦੋਵਾਂ ਦੇਸ਼ਾਂ ਦੇ ਵਿਚਕਾਰ, ਜਿਹਦੇ ਉੱਤੇ ਦੋ ਤਰਫਾ ਅਸਰ ਪੈਣਾ ਸੀ। ਸੋ ਹੁਣ ਇਹਦੇ ਨਾਲ ਕੀ ਹੋਊਗਾ ਕਿ ਘੱਟੋ ਘੱਟ ਰੁਕ। ਹੁਣ ਇੱਥੇ ਦੋ ਤਿੰਨ ਸਵਾਲ ਪੈਦਾ ਹੁੰਦੇ ਨੇ। ਇੱਕ ਤਾਂ ਇਹ ਕਿਹਾ ਵੀ ਜਿਹੜੇ ਜਸਟਿਨ ਟਰੂਡੋ ਹੁਣ ਦਾ ਸਟੈਂਡ ਆ ਇਸ ਗੱਲ ਦੇ ਉੱਤੇ, ਉਹ ਬੜਾ ਸਖਤ ਸੀ, ਜਿਹਦੇ ਕਰਕੇ ਹੋ ਸਕਦਾ, ਹਾਲਾਂਕਿ ਇਹ ਗੱਲ ਮਤਲਬ ਕੋਈ ਇਹਦੇ ਸੋਰਸ ਨਹੀਂ ਹੈ, ਕਿ ਜਿਹਦੇ ਕਰਕੇ ਅਮਰੀਕਾ ਨੂੰ ਲੱਗਿਆ ਕਿ ਸਾਡੇ ਨਾਲ ਜਿਹੜਾ ਇਦਾਂ ਕੀਤਾ ਜਾ ਰਿਹਾ। ਜਦੋਂ ਸਵੇਰੇ ਇਹਨਾਂ ਨੇ ਟੈਰਿਫ ਅਨਾਉਂਸ ਕੀਤੇ ਸੀ ਕੈਨੇਡਾ ਨੇ, ਤਾਂ ਡੋਨਲਡ ਟਰੰਪ ਦਾ ਜਿਹੜਾ ਬਿਆਨ ਆਇਆ ਸੀ ਕਿ ਜੇ ਕੈਨੇਡਾ ਇਹ ਇਦਾਂ ਹੀ ਖੇਡਣਾ ਚਾਹੁੰਦਾ ਤਾਂ ਠੀਕ ਆ, ਫਿਰ ਅਸੀਂ ਤਿਆਰ ਆ। ਉਹ ਕਹਿੰਦੇ ਸੀ ਕਿ ਜੇ ਇਹ ਖੇਡ ਇਸ ਤਰੀਕੇ ਨਾਲ ਖੇਡਣਾ ਚਾਹੁੰਦੇ ਆ ਤਾਂ ਅਸੀਂ ਖੇਡਣ ਲਈ ਤਿਆਰ ਆ ਤੇ ਦੇਖਦੇ ਆ ਅੱਗੇ ਕੀ ਹੁੰਦਾ। ਪਰ ਜਿਸ ਕਿਸਮ ਦਾ ਇਹਨਾਂ ਨੇ ਵਿਰੋਧ ਕੀਤਾ, ਜਾਂ ਕਹਿ ਲਓ ਇਹਨਾਂ ਨੂੰ ਤੇ ਪਤਾ ਸੀ, ਪਹਿਲਾਂ ਹੀ ਇਹਦੇ ਬਾਰੇ ਤਿਆਰੀ ਕੀਤੀ ਸੀ, ਔਰ ਉਹ ਇੱਕ ਤਰੀਕੇ ਦੇ ਨਾਲ ਜਾਂ ਦੋ ਦੋਵੇਂ ਪੱਖ ਹੋ ਸਕਦੇ ਤੇ ਜਿਹੜੇ ਇੱਕ ਪੱਖ ਤੋਂ ਸੋਚਿਆ ਜਾਵੇ ਤਾਂ ਕੈਨੇਡਾ ਨੇ ਉਲਟਾ ਦਬਕਾ ਮਾਰ ਦਿੱਤਾ, ਉਹਨਾਂ ਨੂੰ ਲੱਗਿਆ ਸਾਡੇ ਵੀ ਮਹਿੰਗਾਈ ਹੋ ਜਾਣੀ ਆ, ਉਹਨਾਂ ਦੇ ਬਿਜ਼ਨਸ, ਉਹਨਾਂ ਦੇ ਲੋਕਾਂ ਨੇ ਵਿਰੋਧ ਕੀਤਾ ਤੇ ਜਿਹੜੇ ਟੈਰਿਫ ਆ ਉਹ ਹਟ ਗਏ। ਦੂਜਾ ਇਹ ਹੋ ਸਕਦਾ, ਦੂਜਾ ਇਹਦਾ ਇਹ ਸਾਰੇ ਕੁਛ ਨੂੰ ਦੇਖਣ ਦਾ ਕਿ ਡੋਨਲਡ ਟਰੰਪ ਜੋ ਚਾਹੁੰਦੇ ਸੀ ਬਾਰਡਰ ਦੇ ਉੱਤੇ ਸਖਤੀ ਕਰੋ, ਉਹਨਾਂ ਨੇ ਦਬਕਾ ਮਾਰਿਆ, ਇਹਨਾਂ ਨੇ ਉਹ ਮੰਨ ਲਿਆ ਤੇ ਉਹ ਕਹਿੰਦੇ ਠੀਕ ਹੈ ਟੈਰਿਫ ਨਹੀਂ ਲਾਉਂਦੇ, ਕੱਲ੍ਹ ਨੂੰ ਫਿਰ ਉਹ ਕੋਈ ਗੱਲ ਮਨਾਉਣਗੇ, ਫਿਰ ਕਹਿ ਦੇਣਗੇ ਤੀਹ ਦਿਨ ਦੇ ਲਈ ਹਜੇ ਤਾਂ ਰੋਕਿਆ, ਕਿਹੜਾ ਇਹਨੂੰ ਅੱਗੇ ਕੀਤਾ। ਪਰ ਹੁਣ ਤੀਹ ਦਿਨ ਤੋਂ ਬਾਅਦ ਸੰਭਾਵਨਾ ਕਾਫੀ ਇਸ ਗੱਲ ਦੀ ਬਣ ਗਈ ਆ ਵੀ ਹੋ ਸਕਦਾ ਏ ਅੱਗੇ ਜਾ ਕੇ ਥੋੜ੍ਹਾ ਜਿਹਾ ਠੀਕ ਠਾਕ ਹੋ ਜੇ। ਮਾਹਰ ਕਹਿੰਦੇ ਸੀ ਵੀ ਇਹਦਾ ਫਾਇਦਾ ਕਿਸੇ ਨੂੰ ਨਹੀਂ ਹੋਣਾ, ਨੁਕਸਾਨ ਹੋਣਾ ਦੋਵਾਂ ਦੇਸ਼ਾਂ ਨੂੰ। ਜਦੋਂ ਆਪਸੀ ਭਾਈਚਾਰੇ ਦੇ ਨਾਲ ਜਿਹੜਾ ਮਿਲਵਰਤਨ ਦੇ ਨਾਲ ਇੱਧਰਲੀਆਂ ਚੀਜ਼ਾਂ ਉੱਧਰ, ਉੱਧਰਲੀਆਂ ਇੱਧਰ ਆਉਂਦੀਆਂ ਸੀ, ਦੋਵਾਂ ਨੂੰ ਫਾਇਦਾ ਸੀ। ਕੱਲੇ ਕੱਲੇ ਇੱਕ ਡਿਪੈਂਡੈਂਟ ਹੋਣਗੇ, ਇੱਕ ਆਪਣੇ ਆਪ ਦੇ ਉੱਤੇ ਸੈਲਫ ਡਿਪੈਂਡੈਂਟ ਹੋਣਗੇ, ਦੋਹਾਂ ਨੂੰ ਚੀਜ਼ਾਂ ਮਹਿੰਗੀਆਂ ਪੈਣਗੀਆਂ। ਮਹਿੰਗੀਆਂ ਮਤਲਬ ਕਿਸੇ ਦਾ ਇਹਦੇ 'ਚ ਕੀ ਜਾਣਾ ਸੀ? ਆਮ ਲੋਕ ਜਿਹੜੇ ਨੇ ਅਮਰੀਕਾ ਦੇ ਵਿੱਚ ਮਹਿੰਗਾਈ ਵਧਣੀ ਸੀ ਸੌ ਪਰਸੈਂਟ, ਕੈਨੇਡਾ ਦੇ ਵਿੱਚ ਮਹਿੰਗਾਈ ਵਧਣੀ ਸੀ ਸੌ ਪਰਸੈਂਟ। ਉਹ ਫਰਕ ਇਹ ਆ ਵੀ ਅਮਰੀਕਾ 'ਚ ਥੋੜ੍ਹੀ ਜਿਹੀ ਘੱਟ ਵੱਧਦੀ। ਇੱਕ ਘਰ ਨੂੰ ਅਮਰੀਕਾ ਦੇ ਵਿੱਚ ਬਾਰਾਂ ਤੇਰਾਂ ਸੌ ਡਾਲਰ ਜ਼ਿਆਦਾ ਖਰਚਾ ਸਾਲ ਦਾ ਪੈਣਾ ਸੀ, ਇੱਕ ਅੰਦਾਜ਼ਾ। ਉੱਨੀ ਸੌ ਡਾਲਰ ਕੈਨੇਡਾ 'ਚ ਦੱਸਦੇ ਆ ਕਿ ਕੈਨੇਡਾ ਵਾਸੀਆਂ ਨੂੰ ਪੈਣਾ ਸੀ। ਸੋ ਹੁਣ ਇਹਨਾਂ ਨੇ ਇੱਕ ਜਿਹੜਾ ਇਸ ਗੱਲ ਦੇ ਉੱਤੇ ਸਹਿਮਤੀ ਕਰ ਲਈ ਆ ਤੇ ਜਿਹੜੇ ਇਹ ਦੇਖੋ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ। ਇੱਧਰ ਫੈਡਰਲ ਸਰਕਾਰ ਨੇ ਵੀ ਇੱਕ ਲੰਬੀ ਲਿਸਟ ਬਣਾ ਦਿੱਤੀ ਸੀ ਕੈਨੇਡਾ ਦੀ ਵੀ ਆਹ ਆਹ ਚੀਜ਼ਾਂ ਜਿਹੜੀਆਂ ਨੇ ਇਹਦੇ ਇਹਦੇ ਉੱਤੇ ਅਸੀਂ ਟਰੇਡ ਲਾ ਰਹੇ ਹਾਂ, ਟੈਰਿਫ ਲਾ ਰਹੇ ਹਾਂ। ਤੇ ਦੂਜੇ ਪਾਸੇ ਜਿਹੜੀ ਉਹਨਾਂ ਨੇ ਵੀ ਕਿਹਾ ਸੀ ਕਿ ਇਹਨਾਂ ਇਹਨਾਂ ਚੀਜ਼ਾਂ ਦੇ ਉੱਤੇ ਅਸੀਂ ਇਹਨੂੰ ਟੈਰਿਫ ਲਾ ਰਹੇ ਹਾਂ। ਸੋ ਫਿਲਹਾਲ ਸਮੱਸਿਆ ਹੱਲ ਹੋ ਗਈ ਆ, ਪਰ ਬਹੁਤ ਸਾਰੇ ਸਵਾਲ ਇਹਦੇ ਨਾਲ ਖੜੇ ਦੇ ਖੜੇ ਨੇ। ਅਗਲੀ ਦੋਸਤੋ ਗੱਲਬਾਤ ਸਕੈਮ ਬਾਰੇ। ਕਈ ਤਰ੍ਹਾਂ ਦੇ ਸਕੈਮ ਹੁੰਦੇ ਆ, ਲੋਕ ਲੁੱਟੇ ਜਾਂਦੇ ਆ, ਠੱਗੇ ਜਾਂਦੇ ਆ ਤੇ ਠੱਗ ਨਵਾਂ ਨਵਾਂ ਤਰੀਕਾ ਲੱਭ ਲੈਂਦੇ ਆ। ਇੱਕ ਛੱਬੀ ਸਾਲਾ ਬਰਨਬੀ ਦਾ ਵਿਅਕਤੀ ਆ, ਯੈਰਲ ਜੁਵੇਨ ਵਰੋਨਾ ਉਹਦਾ ਨਾਂ ਆ। ਇਹ ਇੱਕ ਸਕੈਮ ਕਰਦਾ ਸੀ, ਉਹਨੂੰ ਚਾਰਜ ਕੀਤਾ ਗਿਆ ਸੋਲਾਂ ਫਰਾਡ ਰਿਲੇਟਡ ਕ੍ਰਾਈਮਸ ਦੇ ਲਈ। ਇਹ ਕਰਦਾ ਕੀ ਸੀ? ਇਹ ਅਸਲ 'ਚ ਖਬਰ ਦਾ ਮਤਲਬ ਇਹ ਵੀ ਆ ਕਿ ਤੁਸੀਂ ਵੀ ਬਚ ਸਕੋ, ਜੇ ਕੱਲ੍ਹ ਨੂੰ ਤੁਹਾਡੇ ਨਾਲ ਇੱਦਾਂ ਹੁੰਦਾ ਤਾਂ ਤੁਹਾਨੂੰ ਵੀ ਇਹਦਾ ਪਤਾ ਹੋਵੇ। ਹਾਲਾਂਕਿ ਬਾਰ-ਬਾਰ ਇਹ ਗੱਲ ਕੀਤੀ ਜਾਂਦੀ, ਪਰ ਕਈ ਵਾਰੀ ਅਸੀਂ ਜਾਣਦੇ ਹੋਏ ਵੀ ਉਸ ਜਾਲ ਦੇ ਵਿੱਚ ਫਸ ਜਾਈਦੇ, ਸਾਨੂੰ ਪਤਾ ਨਹੀਂ ਲੱਗਦਾ ਉਹ ਇੰਨੇ ਸਮਾਰਟ ਤਰੀਕੇ ਨਾਲ ਕੰਮ ਕਰਦੇ ਆ। ਇਹ ਕੀ ਕਰਦਾ ਸੀ, ਲੋਕਾਂ ਨੂੰ ਫੋਨ ਕਰਦਾ ਸੀ ਤੇ ਕਹਿੰਦਾ ਸੀ ਵੀ ਮੈਂ ਤੁਹਾਡੀ ਬੈਂਕ ਤੋਂ ਬੋਲਦਾ ਆ ਤੇ ਜਿਹੜੀ ਬੈਂਕ ਕਾਰਡ ਜਿਹੜੇ ਤੁਹਾਡੇ ਸੀਗੇ ਉਹ ਹੈਕ ਹੋ ਗਏ ਆ, ਵੀ ਉਹ ਕੋਈ ਡਾਟਾ ਉਹਨਾਂ ਨੇ ਚੋਰੀ ਕਰ ਲਿਆ ਕਿਸੇ ਦਾ ਤੇ ਜਾਂ ਉਹਨੂੰ ਮਤਲਬ ਉਹ ਗਲਤ ਖਰਾਬ ਹੋ ਗਏ ਆ, ਹੁਣ ਉਹ ਗੜਬੜ ਆ ਤੁਹਾਡੇ ਜਿਹੜੇ ਤੁਹਾਡੇ ਬੈਂਕ ਕਾਰਡ ਤੁਹਾਡੇ ਕੋਲ ਆ। ਫਿਰ ਉਹ ਨਾ ਰਿਪਰੈਜ਼ੈਂਟੇਟਿਵ ਬਣ ਜਾਂਦਾ ਸੀ ਬੈਂਕ ਦਾ, ਤੇ ਉਹ ਜਿਹੜਾ ਫੇਕ ਰਿਪਰੈਜ਼ੈਂਟੇਟਿਵ ਬਣ ਕੇ ਉਹ ਕਾਰਡ ਇਕੱਠੇ ਕਰ ਲੈਂਦਾ ਸੀ। ਉਹ ਕਾਲਰ ਨੂੰ ਕਹਿੰਦਾ ਸੀ ਵੀ ਮੈਂ ਇੱਕ ਬੰਦਾ ਆਊਗਾ ਜੀ ਤੁਹਾਡੇ ਕੋਲ, ਸਾਡੇ ਬੈਂਕ ਦਾ ਵਰਕਰ, ਤੇ ਤੁਹਾਡੇ ਘਰ ਦੇ ਵਿੱਚੋਂ ਆ ਕੇ ਤੁਹਾਡੇ ਪੁਰਾਣੇ ਕਾਰਡ ਲੈ ਜਾਊਗਾ ਤੇ ਨਵੇਂ ਕਾਰਡ ਤੁਹਾਨੂੰ ਜਿਹੜੇ ਆ ਉਹ ਅਗਲੇ ਦਿਨ ਵਾਪਸ ਆ ਜਾਣਗੇ, ਕਿਉਂਕਿ ਤੁਹਾਡੇ ਕਾਰਡ ਜਿਹੜੇ ਆ ਉਹ ਡਾਟਾ ਚੋਰੀ ਹੋ ਗਿਆ, ਇਸ ਕਰਕੇ ਇਹਨਾਂ ਨੂੰ ਇਕੱਠੇ ਕਰਨਾ ਜ਼ਰੂਰੀ ਹੈ। ਉਹਦੇ ਤੋਂ ਬਾਅਦ ਉਹ ਕਾਰਡ ਲਿਜਾ ਕੇ ਕੁਦਰਤੀ ਉਹਨਾਂ ਨੂੰ ਚੋਰੀ ਕਰ ਲੈਂਦਾ ਸੀ। ਹੈਲਪ ਤਾਂ ਉਹਨੇ ਕੀ ਕਰਨੀ ਸੀ ਸਕੈਮਰ ਨੇ, ਉਹ ਉਹਨਾਂ ਕਾਰਡਸ ਨੂੰ ਯੂਜ਼ ਕਰਦਾ ਸੀ ਤੇ ਪੈਸਾ ਉੱਥੋਂ ਚੋਰੀ ਕਰ ਲੈਂਦਾ ਸੀ ਉਹਦੇ ਵਿੱਚ ਜਿਹੜਾ ਬੰਦਾ ਸੀਗਾ ਉਹਦੇ ਬੈਂਕ ਅਕਾਊਂਟ ਦੇ ਵਿੱਚੋਂ, ਤੇ ਗੱਲ ਖਤਮ। ਹੁਣ ਉਹਦੇ ਖਿਲਾਫ ਚਾਰਜ ਲਾਏ ਗਏ ਆ। ਜਿਹੜਾ ਵੈਰੋਨਾ ਆ ਉਹਨੂੰ ਚਾਰਜ ਲੱਗੇ ਨੇ ਫਰਾਡ ਦੇ, ਆਇਡੈਂਟੀਟੀ ਫਰਾਡ ਦੇ, ਤੇ ਜਿਹੜਾ ਹੈਗਾ ਹੋਰ ਜਿਹੜੇ ਉਹਨੇ ਜੁਰਮ ਕੀਤੇ ਆ ਉਹਨਾਂ ਦੇ। ਇਹ ਆਮ ਤੌਰ ਦੇ ਉੱਤੇ ਬਜ਼ੁਰਗਾਂ ਨੂੰ ਟਾਰਗੇਟ ਕਰਦਾ ਸੀ। ਸਕੈਮ ਆ ਜਿਹੜਾ ਬੇਸਿਕਲੀ ਬਜ਼ੁਰਗਾਂ ਨੂੰ ਟਾਰਗੇਟ ਕਰਦਾ ਸੀ, ਜਿਹੜੀਆਂ ਫੋਨ ਬੁੱਕ you ਉਹਨਾਂ ਦੀ ਫੋਨ ਬੁੱਕ ਯੂਜ਼ ਕਰਦਾ ਸੀ ਜਿਹੜੇ ਉਹਨਾਂ ਦੇ ਐਡਰੈਸਸ ਦੇ ਲਈ। ਸੋ ਪੁਲਿਸ ਨੇ ਵਾਰਨਿੰਗ ਦਿੱਤੀ ਆ ਪਬਲਿਕ ਨੂੰ ਬਰਨਬੀ ਦੇ ਵਿੱਚ, ਰਿਚਮੰਡ ਦੇ ਵਿੱਚ, ਕਿ ਇਸ ਸਕੈਮ ਬਾਰੇ ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਸੀਂ ਕੇਅਰਫੁਲ ਰਹੋ। ਆਪਣਾ ਨੂੰ ਬਚਾਉਣਾ ਕਿੱਦਾਂ? ਪੁਲਿਸ ਨੇ ਇਹ ਕਿਹਾ ਕਿ ਆਪਣੇ ਬੈਂਕ ਨੂੰ ਕਾਲ ਕਰੋ ਸਿੱਧਾ। ਜੇ ਕੋਈ ਵੀ ਤੁਹਾਨੂੰ ਇਦਾਂ ਦੀ ਗੱਲਬਾਤ ਕਰਦਾ ਕਿ ਤੁਹਾਡਾ ਕਾਰਡ ਕੰਪਰੋਮਾਈਜ਼ ਹੋ ਗਿਆ ਜਾਂ ਇਦਾਂ ਹੋ ਗਿਆ, ਜਿਹੜਾ ਫੋਨ ਆਇਆ ਉਹਦੇ ਤੇ ਯਕੀਨ ਨਾ ਕਰੋ, ਤੁਸੀਂ ਬੈਂਕ ਨੂੰ ਫੋਨ ਕਰੋ।
ਰੀਅਲ ਬੈਂਕ ਜਿਹੜੀ ਆ ਉਹ ਕਦੇ ਵੀ ਕਿਸੇ ਬੰਦੇ ਨੂੰ ਤੁਹਾਡੇ ਘਰ ਨਹੀਂ ਭੇਜਦੀ, ਇਹ ਫੇਕ ਆ ਜਿਹੜੇ ਭੇਜ ਰਹੇ ਆ। ਸੋ ਇਹ ਗੱਲ ਤਾਂ ਬਰਨਬੀ ਦੇ ਵਿੱਚ ਹੋਈ ਹੈ, ਪਰ ਹੋਰ ਥਾਵਾਂ ਦੇ ਉੱਤੇ ਵੀ ਫੈਲ ਰਹੀ ਹੈ। ਇੱਦਾਂ ਦਾ ਸਕੈਮ ਜਿਹੜਾ ਉਹ ਰਿਪੋਰਟ ਹੋਇਆ ਦੂਜੇ ਪਾਰਟਸ ਦੇ ਵਿੱਚ, ਲੋਅਰ ਮੇਨਲੈਂਡ ਦੇ ਵਿੱਚ, ਬ੍ਰਿਟਿਸ਼ ਕੋਲੰਬੀਆ ਦੇ ਵਿੱਚ। ਉਹ ਕਹਿੰਦੇ ਕੋਈ ਵੀ ਸਸਪੀਸ਼ੀਅਸ ਕਾਲ ਆਉਂਦੀ ਆ, ਪੁਲਿਸ ਪੁੱਛ ਰਹੀ ਆ ਕਿ ਜੇ ਤੁਹਾਨੂੰ ਆਈ ਆ ਤੇ ਤੁਸੀਂ ਸਾਨੂੰ ਕੋਈ ਨਾ ਕੋਈ ਇੱਦਾਂ ਦੀ ਗੱਲਬਾਤ ਜੇ ਤੁਹਾਡੇ ਨਾਲ ਵਾਪਰੀ ਆ, ਸਾਨੂੰ ਇਹਦੇ ਤੋਂ ਜਾਣੂ ਕਰਵਾਓ ਤਾਂ ਕਿ ਬਾਕੀ ਲੋਕਾਂ ਨੂੰ ਇਹਦੇ ਤੋਂ ਬਚਾਇਆ ਜਾ ਸਕੇ। ਅਗਲੀ ਗੱਲਬਾਤ ਦੋਸਤੋ ਮਿਸ ਇਨਫੋਰਮੇਸ਼ਨ ਬਾਰੇ ਆ। ਇੱਕ ਰਿਪੋਰਟ ਆਈ ਆ, ਉਹਦੇ ਵਿੱਚ ਇਹ ਦੱਸਿਆ ਗਿਆ, ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਦੀ ਰਿਪੋਰਟ ਆ, ਰਿਪੋਰਟ ਨਹੀਂ ਅਸਲ 'ਚ ਉਹਨਾਂ ਦਾ ਸਰਵੇ ਆ, ਉਹ ਸਰਵੇ ਦੇ ਨਤੀਜੇ ਸਾਹਮਣੇ ਆਏ ਆ। ਉਹ ਉਹਨਾਂ ਨੇ ਇਹ ਕਿਹਾ ਕਿ ਇਸ ਵੇਲੇ ਮਿਸ ਇਨਫੋਰਮੇਸ਼ਨ ਬਹੁਤ ਵਧੀ ਪਈ ਆ। ਹੈਲਥ ਅਫੀਸ਼ੀਅਲ ਨੇ ਜਿਹੜੀ ਜਾਣਕਾਰੀ ਦਿੱਤੀ ਆ, ਸਪੈਸ਼ਲੀ ਸੋਸ਼ਲ ਮੀਡੀਆ ਦੇ ਉੱਤੇ, ਇਹ ਤੋਂ ਬਚੋ। ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਦਾ ਸਰਵੇ ਇਹ ਦੱਸ ਰਿਹਾ, ਜ਼ਿਆਦਾ ਲੋਕ ਜਿਹੜੇ ਆ ਸੋਸ਼ਲ ਮੀਡੀਆ ਦੇ ਉੱਤੇ ਰਿਲਾਈ ਕਰ ਰਹੇ ਆ ਨਿਊਜ਼ ਦੇ ਲਈ, ਤੇ ਯੰਗਰ ਕੈਨੇਡੀਅਨ ਸਪੈਸ਼ਲੀ ਜਿਹੜੇ ਜੈਨ ਜੀ ਆ, ਜੈਨ ਜ਼ੀ ਆ ਤੇ ਜਿਹੜੇ ਮਿਲੇਨੀਅਲਸ ਨੇ, ਜਿਹੜੇ ਬਹੁਤੀ ਨਿਊਜ਼ ਉਹ ਸੋਸ਼ਲ ਮੀਡੀਆ ਤੋਂ ਲੈਂਦੇ ਆ ਆਪਣੇ ਟ੍ਰੈਡੀਸ਼ਨਲ ਸੋਰਸ ਤੋਂ ਬਜਾਏ। ਸੋ ਉੱਥੋਂ ਹੀ ਗੜਬੜ ਹੋ ਰਹੀ ਹੈ। ਮਿਸ ਇਨਫੋਰਮੇਸ਼ਨ ਜਾਣੀ ਕਿ ਗਲਤ ਜਾਣਕਾਰੀ ਤੁਹਾਡੇ ਤੱਕ ਪਹੁੰਚ ਰਹੀ ਹੈ ਸਿਹਤ ਸੰਬੰਧੀ। ਹੁਣ ਸੋਸ਼ਲ ਮੀਡੀਆ ਦੇ ਉੱਤੇ ਤੁਸੀਂ ਧਿਆਨ ਨਾਲ ਦੇਖੋ ਕਿੰਨੀਆਂ ਖਬਰਾਂ ਆਉਂਦੀਆਂ ਤੁਹਾਡੀ ਸਿਹਤ ਬਾਰੇ। ਕੋਈ ਕਹਿੰਦਾ ਇੱਦਾਂ ਕਰੋ, ਇੱਦਾਂ ਹੋ ਜਾਂਦਾ, ਆਹ ਚੰਗਾ ਹੁੰਦਾ, ਆਹ ਮਾੜਾ ਹੁੰਦਾ, ਇੰਨੇ ਵਜੇ ਖਾਣਾ, ਆਹ ਚੰਗਾ, ਆਹ ਮਾੜਾ। ਉਹ ਹੁਣ ਉਹਦਾ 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 ਅਥੈਂਟਿਸਿਟੀ ਕੀ ਹੈ, ਕੌਣ ਜਾਣਦਾ ਵੀ ਇਹ ਗੱਲ ਸੱਚ ਆ ਕਿ ਝੂਠ ਆ। ਔਰ ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਨੇ ਜਿਹੜਾ ਸਰਵੇ ਕਰਕੇ ਦੱਸਿਆ ਵੀ ਇਹ ਬਹੁਤਾ ਗਲਤ ਆ ਤੁਹਾਡੀ ਜਿਹੜੀ ਹੈਗੀ ਆ, ਔਰ ਹੈਲਥ ਇਨਫੋਰਮੇਸ਼ਨ ਦੇ ਵਿੱਚ ਤੁਹਾਡਾ ਯਕੀਨ ਘਟ ਰਿਹਾ। ਬਹੁਤ ਸਾਰੇ ਜਿਹੜੇ ਕੈਨੇਡੀਅਨ ਨੇ ਹੁਣ ਉਹਨਾਂ ਨੂੰ ਇਹ ਹੀ ਨਹੀਂ ਪਤਾ ਲੱਗਦਾ ਕਿ ਅਸਲ 'ਚ ਹੈ ਕੀ ਆ, ਸੱਚੀ ਗੱਲ ਕਿਹੜੀ ਆ। ਇੱਕ ਤੇ ਮਿਸ ਇਨਫੋਰਮੇਸ਼ਨ ਆ, ਇੱਕ ਡਿਸਇਨਫੋਰਮੇਸ਼ਨ ਆ। ਜਿਹੜੀ ਮਿਸ ਇਨਫੋਰਮੇਸ਼ਨ ਆ ਉਹ ਇਹ ਆ ਕਿ ਗਲਤੀ ਦੇ ਜਿਹੜੀ ਗਲਤੀ ਦੇ ਨਾਲ ਗੱਲ ਸ਼ੇਅਰ, ਕੋਈ ਐਕਸੀਡੈਂਟਲੀ ਕੋਈ ਗੱਲ ਇਨਫੋਰਮੇਸ਼ਨ ਫਾਲਸ ਇਨਫੋਰਮੇਸ਼ਨ ਸ਼ੇਅਰ ਹੋ ਗਈ, ਵੀ ਤੁਹਾਨੂੰ ਕੋਈ ਮੈਂ ਗੱਲ ਦੱਸ ਰਿਹਾ, ਉਹ ਗੱਲ ਦੱਸਦੇ ਦੱਸਦੇ ਕੋਈ ਗਲਤ ਐਕਸੀਡੈਂਟਲੀ ਦੱਸੀ ਗਈ, ਕੋਈ ਉਹਦੇ ਪਿੱਛੇ ਮਨਸ਼ਾ ਕੋਈ ਨਹੀਂ ਸੀ, ਪਰ ਉਹ ਗਲਤ ਕਿਹਾ ਗਿਆ। ਇੱਕ ਤੇ ਉਹ ਮਿਸ ਇਨਫੋਰਮੇਸ਼ਨ ਆ ਜਿਹੜੀ ਇਸ ਤਰੀਕੇ ਦੇ ਨਾਲ ਉੱਥੇ ਸ਼ੇਅਰ ਹੋ ਗਈ। ਡਿਸਇਨਫੋਰਮੇਸ਼ਨ ਉਹ ਆ ਕਿ ਜਿਹੜੀ ਜਾਣ ਕੇ ਕਿਸੇ ਪਰਪਸ ਨਾਲ ਫੈਲਾਈ ਜਾਂਦੀ ਹੈ, ਵੀ ਮੇਰਾ ਸਮਾਨ ਵਿਕੇ ਜਾਂ ਮੈਨੂੰ ਸੋਸ਼ਲ ਮੀਡੀਆ ਦੇ ਉੱਤੇ ਮੰਨ ਲਓ ਵਿਊ ਜ਼ਿਆਦਾ ਮਿਲਣ ਜਾਂ ਲੋਕ ਜ਼ਿਆਦਾ ਦੇਖਣ, ਉਹਦੇ ਨਾਲ ਪੈਸੇ ਹੋਣ, ਉਸ ਪਰਪਸ ਦੇ ਨਾਲ। ਸੋ ਇਹ ਕਹਿੰਦੇ ਕਿ ਮਿਸ ਇਨਫੋਰਮੇਸ਼ਨ ਵੀ ਆ ਤੇ ਉਹ ਡਿਸਇਨਫੋਰਮੇਸ਼ਨ ਵੀ ਆ। ਜਿਹੜੇ ਮਿਸ ਇਨਫੋਰਮੇਸ਼ਨ ਇਹ ਆ ਕਿ ਵੈਕਸੀਨ ਬਾਰੇ ਬਹੁਤ ਸਾਰੀਆਂ ਮਿੱਥ ਸਾਹਮਣੇ ਆ ਰਹੀਆਂ ਕਿ ਜੀ ਵੈਕਸੀਨ ਇੱਦਾਂ ਹੁੰਦੀ ਆ, ਵੈਕਸੀਨ ਉੱਦਾਂ ਹੁੰਦੀ ਆ। ਕੈਂਸਰ ਪ੍ਰੀਵੈਂਸ਼ਨ ਟਿਪਸ ਸਭ ਤੋਂ ਜ਼ਿਆਦਾ ਸਾਹਮਣੇ ਆ ਰਹੀਆਂ ਕਿ ਆਹ ਚੀਜ਼ ਕਰੋ ਜੀ ਤੁਹਾਨੂੰ ਕੈਂਸਰ ਨਹੀਂ ਹੋਊਗਾ, ਆਹ ਚੀਜ਼ ਕਰੋ ਤੁਹਾਨੂੰ ਆਹ ਨਹੀਂ ਹੋਊਗਾ। ਫਿਰ ਜਿਹੜੇ ਜਾਂ ਕੁਛ ਲੋਕ ਇਹ ਵੀ ਕਹੀ ਜਾਂਦੇ ਆ ਕਿ ਜੀ ਫਾਈਵ ਜੀ ਜਿਹੜਾ ਆਹ ਨੈਟਵਰਕ ਆ ਮੋਬਾਈਲ ਦਾ ਜਿਹੜਾ ਆਪਣੇ ਕੋਲ, ਕਿ ਇਹਦੇ ਨਾਲ ਕੈਂਸਰ ਹੋ ਰਿਹਾ ਹੈ। ਜਾਂ ਕੁਛ ਇਹ ਕਹਿ ਰਹੇ ਆ ਕਿ ਇਹਨੂੰ ਬਚਣਾ ਕਿੱਦਾਂ ਆ। ਮਿਸ ਇਨਫੋਰਮੇਸ਼ਨ ਫੈਲ ਬਹੁਤ ਰਹੀ ਹੈ ਇਸ ਵੇਲੇ। ਸੋ ਜਿਹੜੇ ਲੋਕ ਨੇ ਜਿਹੜੀ ਉਹ ਜਿਹੜੇ ਲੋਕ ਨੇ ਨਾ ਇੱਕ ਤਰ੍ਹਾਂ ਦੇ ਇਕੋ ਚੈਂਬਰਸ ਵਿੱਚ ਰਹਿੰਦੇ ਆ, ਉਹਦਾ ਕਾਰਨ ਕੀ ਆ? ਮੈਂ ਸੋਸ਼ਲ ਮੀਡੀਆ ਦੇ ਉੱਤੇ ਉਹੀ ਕੁਝ ਦੇਖੂੰਗਾ ਜਿਹੜਾ ਮੇਰਾ ਪਹਿਲਾ ਵਿਸ਼ਵਾਸ ਆ, ਜਿਹੜੀ ਮੇਰੀ ਧਾਰਨਾ ਆ, ਜਿੱਦਾਂ ਦੇ ਮੇਰੇ ਵਿਚਾਰ ਆ, ਮੈਂ ਉੱਦਾਂ ਦੀਆਂ ਚੀਜ਼ਾਂ ਜ਼ਿਆਦਾ ਦੇਖੂੰਗਾ। ਤੇ ਉਹ ਕੰਪਿਊਟਰ ਦਾ ਕਿਉਂਕਿ ਅਲਗੋਰਿਦਮ ਉੱਦਾਂ ਦਾ ਹੀ ਆ, ਉਹ ਸਾਰਾ ਕੁਝ ਜਿਹੜੀਆਂ ਚੀਜ਼ਾਂ ਤੁਸੀਂ ਦੇਖਦੇ ਹੋ ਉਹੀ ਜ਼ਿਆਦਾ ਆਈ ਜਾਂਦੀਆਂ। ਔਰ ਜੇ ਤੁਸੀਂ ਉਸ ਮਿਸ ਇਨਫੋਰਮੇਸ਼ਨ ਦੇ ਵਿੱਚ ਫਸ ਗਏ, ਉਸ ਕਿਸਮ ਦੀ ਜਾਣਕਾਰੀ ਦੇ ਵਿੱਚ, ਉਹਨੇ ਸਿਸਟਮ ਨੇ ਤੁਹਾਡੇ ਮੂਹਰੇ ਉਹੀ ਚੀਜ਼ਾਂ ਲਈ ਆਉਣੀਆਂ। ਜਿਹੜਾ ਬੰਦਾ ਇੱਕ ਇੱਕੋ ਚੈਂਬਰ ਦਾ ਮਤਲਬ ਕੀ ਹੈ ਕਿ ਅਸੀਂ ਇੱਕੋ ਚੈਂਬਰ, ਉਹ ਤੋਂ ਬਾਹਰ ਕੀ ਹੋ ਰਿਹਾ ਸਾਨੂੰ ਨਹੀਂ ਪਤਾ। ਜਿਹੜੇ ਮੇਰੇ ਵਿਸ਼ਵਾਸ ਨੇ, ਜਿਹੜੀ ਮੇਰੀ ਵਿਚਾਰਧਾਰਾ, ਜਿਹੜੀ ਮੇਰੀ ਆਈਡੀਓਲੋਜੀ ਆ, ਮੈਨੂੰ ਜ਼ਿਆਦਾ ਕੰਟੈਂਟ ਉਹੀ ਦਿਸਣਾ, ਦੂਜਾ ਨਹੀਂ ਦਿਸਣਾ। ਕਿਉਂਕਿ ਉਹਨੂੰ ਫੋਨ ਨੂੰ, ਉਹਦੇ ਕੰਪਿਊਟਰ ਨੂੰ, ਉਹਦੀ ਆਰਟੀਫਿਸ਼ੀਅਲ ਇੰਟੈਲੀਜੈਂਸ ਨੂੰ ਇਹ ਪਤਾ ਹੈ ਕਿ ਇਹ ਬੰਦਾ ਇੱਦਾਂ ਦੀਆਂ ਚੀਜ਼ਾਂ ਪਸੰਦ ਕਰਦਾ। ਸੋ ਉਹ ਇਨਫੋਰਮੇਸ਼ਨ ਜਿਹੜੀ ਆ ਤੁਹਾਡੇ ਤੱਕ ਜ਼ਿਆਦਾ ਫੈਲਦੀ ਹੈ ਫਿਰ, ਜਿਹੜੇ ਬਲੀਫਸ ਨੇ ਤੁਹਾਡੇ, ਤੁਹਾਡੇ ਜਿਹੜੇ ਵਿਸ਼ਵਾਸ ਨੇ। ਸੋ ਜਿਹੜੀਆਂ ਕੁਛ ਲੋਕ ਜਿਹੜੇ ਨੇ ਜਿਸ ਤਰੀਕੇ ਦੇ ਨਾਲ ਜ਼ਿਆਦਾ, ਮਤਲਬ ਫਿਰ ਹੌਲੀ ਹੌਲੀ ਉਹਨਾਂ ਨੂੰ ਜਿਹੜੇ ਫਾਲਸ ਕਲੇਮ ਨੇ ਉਹਦੇ ਉੱਤੇ ਯਕੀਨ ਹੋ ਜਾਂਦਾ ਵੀ ਇਹੀ ਸ਼ਾਇਦ ਸਹੀ ਨੇ। ਜਿਹੜੀ ਕੋਵਿਡ ਨਾਈਨਟੀਨ ਦੀ ਮਿਸ ਇਨਫੋਰਮੇਸ਼ਨ ਆ, ਜਦੋਂ ਪੈਂਡੈਮਿਕ ਆਈ ਸੀ, ਜਿਹੜੇ ਫਾਲਸ ਕਲੇਮ ਸੀਗੇ ਟ੍ਰੀਟਮੈਂਟ ਬਾਰੇ, ਵੈਕਸੀਨ ਬਾਰੇ, ਮਾਸਕ ਬਾਰੇ, ਇਹ ਸਾਰਾ ਕੁਝ ਬਹੁਤ ਤੇਜ਼ੀ ਨਾਲ ਜਿਹੜੇ ਉਹ ਉੱਭਰੇ ਸੀ ਤੇ ਹਜੇ ਵੀ ਉਸੇ ਤਰ੍ਹਾਂ ਹੀ ਉਹ ਬਰਕਰਾਰ ਨੇ। ਸੋ ਇਹਨੂੰ ਲੱਭਣ ਦਾ ਤਰੀਕਾ ਕੀ ਹੈ ਕਿ ਤੁਸੀਂ ਉਹਨੂੰ ਸਪੌਟ ਕਿੱਦਾਂ ਕਰ ਸਕਦੇ ਹੋ ਕਿ ਫਾਲਸ ਇਨਫੋਰਮੇਸ਼ਨ? ਉਹ ਕਹਿੰਦੇ ਇਹਦੀਆਂ ਇਮੋਸ਼ਨਲ ਹੈਡਲਾਈਨਸ ਦੇਖੋ, ਜਿਹੜੀਆਂ ਪਰਸਨਲ ਸਟੋਰੀਜ਼ ਲੋਕਾਂ ਦੀਆਂ ਹੋਣਗੀਆਂ, ਪ੍ਰੂਫ ਕੋਈ ਨਹੀਂ ਉਹਦਾ, ਐਕਸਟਰੀਮ ਕਲੇਮ ਹੋਣਗੇ, ਮਤਲਬ ਸਿਰੇ ਦੇ, ਜਿਹਦਾ ਕੋਈ ਆਧਾਰ ਹੀ ਨਹੀਂ ਔਰ ਲੋਕ ਮੰਨਦੇ ਨਾ ਸਾਰੀਆਂ ਚੀਜ਼ਾਂ ਨੂੰ। ਔਰ ਮਿਰੇਕਲ ਸਪਲੀਮੈਂਟਸ ਵਿਕ ਰਹੇ ਆ ਉੱਥੇ ਆਨਲਾਈਨ। ਇਹ ਕੋਈ ਸੰਸਥਾ ਨਹੀਂ ਕਹਿ ਰਹੀ, ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਜਿਹੜੀ ਹੈ ਇਹ ਜਾਣਕਾਰੀ ਦੇ ਰਹੀ ਹੈ ਕਿ ਆਹ ਆਹ ਸਪਲੀਮੈਂਟ ਤੁਸੀਂ ਲਓ। ਔਰ ਸਪਲੀਮੈਂਟ ਹੀ ਇੰਨੇ ਕੁ ਆ ਗਏ ਵੀ ਜਿਨ੍ਹਾਂ ਦੇ ਨਾਂ ਹੀ ਨਹੀਂ ਤੁਹਾਨੂੰ ਚੇਤੇ ਰਹਿੰਦੇ, ਵੀ ਸਾਰੇ ਐਲੀਮੈਂਟ ਹੀ ਉਹਦੇ ਵਿੱਚ ਆ ਜਾਂਦੇ ਆ। ਸਾਇੰਸ ਜਿਹੜੀ ਆ ਉਹ ਪੇਸ਼ੈਂਟ ਦੇ ਬਾਰੇ ਆ। ਜਿਹੜੀ ਇੱਕ ਸਟੱਡੀ ਐਨਫ ਨਹੀਂ ਹੁੰਦੀ ਕਿਸੇ ਨੂੰ ਸਹੀ ਸਾਬਤ ਕਰਨ ਦੇ ਲਈ। ਜਿਹੜੀ ਚੰਗੀ ਸਾਇੰਸ ਆ ਉਹ ਬਹੁਤ ਸਾਰੀਆਂ ਸਟੱਡੀਜ਼ ਦੇ ਉੱਤੇ ਜਿਹੜੀ ਨਿਰਧਾਰਤ ਹੁੰਦੀ ਹੈ, ਨਾ ਕਿ ਉਹ ਕੁਇਕ ਫਿਕਸ ਹੁੰਦੀ ਆ ਕੁਛ। ਸੋ ਇੱਕ ਬੰਦੇ ਨੂੰ ਇਦਾਂ ਹੋ ਵੀ ਗਿਆ ਤਾਂ ਉਹਨੂੰ ਜਨਰਲਾਈਜ਼ ਨਹੀਂ ਕੀਤਾ ਜਾ ਸਕਦਾ। ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਨੇ ਇਹ ਕਿਹਾ ਵੀ ਥੋੜ੍ਹਾ ਜਿਹਾ ਸੋਚੋ, ਕਿਸੇ ਵੀ ਇਦਾਂ ਦੀ ਚੀਜ਼ ਨੂੰ ਸ਼ੇਅਰ ਕਰਨ ਤੋਂ ਪਹਿਲਾਂ, ਜੇ ਉਹਨੂੰ ਬਲੀਵ ਕਰਨ ਤੋਂ ਪਹਿਲਾਂ ਉਹਨੂੰ ਰੁਕ ਜਾਓ, ਘੱਟੋ ਘੱਟ ਤੁਸੀਂ ਉਸ ਚੀਜ਼ ਦਾ ਜਿਹੜਾ ਹਿੱਸਾ ਨਾ ਬਣੋ। ਅਗਲੀ ਦੋਸਤੋ ਗੱਲਬਾਤ ਇਲੀਗਲ ਬਾਰਡਰ ਕ੍ਰਾਸਿੰਗ ਬਾਰੇ ਆ। ਕੈਨੇਡਾ ਤੇ ਅਮਰੀਕਾ ਦਾ ਬਾਰਡਰ ਆਪਾਂ ਨੂੰ ਪਤਾ ਸਭ ਤੋਂ ਲੰਬਾ ਬਾਰਡਰ ਆ ਤੇ ਲੋਕ ਡਰਾਈਵ ਕਰ ਲੈਂਦੇ ਇੱਧਰੋਂ ਉੱਧਰ, ਔਰ ਕਈ ਵਾਰੀ ਲੋਕ ਗੈਰ ਕਾਨੂੰਨੀ ਤੌਰ ਤੇ ਇਲੀਗਲੀ ਜਿਹੜੇ ਆ ਉਹ ਡਰਾਈਵ ਕਰਦੇ ਆ ਅਮਰੀਕਾ ਤੋਂ ਕੈਨੇਡਾ ਵਾਲੇ ਪਾਸੇ, ਔਰ ਇਹ ਪਚਾਸੀ ਕ੍ਰਾਸਿੰਗਸ ਨੇ ਵੀਹ ਸੌ ਤੇਈ ਤੋਂ। ਸੋ ਹੁਣ ਪੰਜ ਰੋਮੇਨੀਅਨ ਨੈਸ਼ਨਲ ਜਿਹੜੇ ਸੀਗੇ, ਉਹਨਾਂ ਨੂੰ ਬਾਰਡਰ ਦੇ ਉੱਤੇ ਫੜਿਆ, ਜਿਹੜੇ ਇਲੀਗਲੀ ਬੀਸੀ ਦੇ ਵਿੱਚ ਬਾਰਡਰ ਕ੍ਰਾਸ ਕਰਕੇ ਇੱਥੋਂ ਵਾਸ਼ਿੰਗਟਨ ਤੋਂ ਆ ਰਹੇ ਸੀ, ਤੇ ਉਹ ਜਿਹੜੇ ਡਿਚ ਦੇ ਵਿੱਚ ਜਿਹੜੀਆਂ ਵੁੱਡ ਪਲੈਂਕਸ ਸੀਗੇ, ਉਹਨਾਂ ਨੇ ਉਹ ਯੂਜ਼ ਕੀਤੇ ਸੀ। ਹੁਣ ਇੱਥੇ ਨਾ ਰੌਕ ਬੈਰੀਅਰ ਇੰਸਟਾਲ ਕੀਤੇ ਜਾ ਰਹੇ ਆ, ਉਹ ਕਿਉਂਕਿ ਇੱਦਾਂ ਪੱਧਰਾ ਪਿਆ ਸਾਰਾ ਹੀ ਰਸਤਾ, ਉਹਦੇ 'ਚ ਉਹਨੇ ਪੱਥਰ ਰੱਖ ਰਹੇ ਆ। ਜੇ ਬਾਰਡਰ ਪੈਟਰੋਲ ਹੈਗੇ ਨੇ, ਉਹਨਾਂ ਨੇ ਵੱਡੇ ਜਿਹੜੀਆਂ ਪੱਥਰ ਨੇ ਉਹਨਾਂ ਨੂੰ ਉਹਦੇ ਵਿੱਚ ਰੱਖ ਦਿੱਤਾ ਵੀ ਕੋਈ ਡਰਾਈਵ ਕਰਕੇ ਘੱਟੋ ਘੱਟ ਇੱਧਰਲੇ ਪਾਸੇ ਨਾ ਆ ਸਕੇ। ਪਰ ਐਕਸਪਰਟ ਕਹਿੰਦੇ ਵੀ ਇਹਦਾ ਕੋਈ ਤਰੀਕਾ ਨਹੀਂ, ਉਹ ਤੋਂ ਪਰੇ ਕਰ ਲੈਣੇ ਆ ਉਹਨਾਂ ਨੇ। ਜਿਹੜਾ ਹੁਣ ਦੂਜਾ ਹੈਗਾ ਕਿ ਸਿਕਿਉਰਿਟੀ ਇਸ ਵੇਲੇ ਪੋਲੀਟੀਕਲ ਤੌਰ ਤੇ ਵੀ ਜ਼ਿਆਦਾ ਜ਼ਰੂਰੀ ਹੈ, ਜਿਸ ਕਿਸਮ ਦੇ ਹਾਲਾਤ ਬਣੇ ਆ। ਮਾਈਗ੍ਰੈਂਟਸ ਜਿਹੜੇ ਨੇ ਕੋਈ ਨਾ ਕੋਈ ਰਸਤਾ, ਨਵਾਂ ਤਰੀਕਾ ਲੱਭ ਲੈਂਦੇ ਆ। ਜਿਹੜਾ ਏਰੀਆ ਇਹ ਬਲੌਕ ਕਰਦੇ ਆ, ਲੋਕਾਂ ਨੂੰ ਪੁਸ਼ ਕਰਦਾ ਕਿ ਤੁਸੀਂ ਕਿਸੇ ਹੋਰ ਥਾਂ ਤੋਂ ਕ੍ਰਾਸ ਕਰ ਜਾਓ, ਕੋਈ ਟਨਲ ਲੱਭ ਲਓ ਜਾਂ ਕੋਈ ਯੂ ਐਸ ਮੈਕਸੀਕੋ ਕੋਈ ਹੋਰ ਤਰੀਕਾ ਲੱਭ ਲਓ। ਸੋ ਇਹਦੇ ਵਿੱਚ ਦੋਵਾਂ ਦੇਸ਼ਾਂ ਦੀ ਜਿਹੜੀ ਕੋਆਪਰੇਸ਼ਨ ਆ, ਉਹ ਬੈਟਰ ਚਾਹੀਦੀ ਹੈ, ਤਾਂ ਹੀ ਇਹਨੂੰ ਰੋਕਿਆ ਜਾ ਸਕਦਾ। ਦੋਸਤੋ, ਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਛ ਨਵੀਆਂ ਗੱਲਾਂ ਬਾਤਾਂ।